ਗੁਰਕੀਰ ਸਿੰਘ ਗਾਈਨੀਪੁਰ ਹਲਕਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੂਨੀ ਅੱਜ ਜੋ ਸਾਡਾ ਮੇਨ ਮਕਸਦ ਸੀਗਾ ਜੋ ਸਦਰ ਥਾਣੇ ਦੇ ਅੱਗੇ ਧਰਨਾ ਲਾਉਂਦਾ ਸਰਾਵਾ ਪਿੰਡ ਦੇ ਵਿੱਚ ਜਿਹੜੀ ਪੰਚਾਇਤ ਦੀ ਪੈਲੀ ਸੀਗਾ ਜਿਹੜੀ ਸਰਪੰਚ ਦੇ ਬੇਟੇ ਨੇ ਜਿਹੜਾ ਧੱਕੇ ਨਾਲ ਉਧਰ ਰਾਤ ਚੋਰੀ ਮਸ਼ੀਨ ਦੇ ਨਾਲ ਕਣਕ ਵੱਢੀ ਆ ਤੇ ਬਾਅਦ ਇਥੋਂ ਮਸ਼ੀਨ ਵਿੱਚ ਛੱਡਾ ਕੇ ਲੈ ਗਏ ਆ ਤੇ ਪਤਾ ਨਹੀਂ ਪ੍ਰਸ਼ਾਸਨ ਤੇ ਵੀ ਮੇਰੇ ਖਿਆਲ ਚ ਕੋਈ ਪ੍ਰੈਸ਼ਰ ਆ ਜਿਹੜਾ ਇਹ ਬੰਦੇ ਅਰੈਸਟ ਨਹੀਂ ਕਰਦੇ ਪਏ ਤਿੰਨ ਮਹੀਨੇ ਹੋ ਗਿਆ ਜੀ ਪਰਚਾ ਦਿੱਤੇ ਨੂੰ ਤੇ ਤਿੰਨ ਮਹੀਨਿਆਂ ਚ ਇੱਕ ਬੰਦਾ ਅਰੈਸਟ ਨਹੀਂ ਹੋਇਆ ਹਜੇ ਤੇ ਅੱਜ ਜੇ ਅਰੈਸਟ ਨਾ ਕਰਨਗੇ ਸ਼ਾਮ ਤੱਕ ਤੇ ਫਿਰ ਸਾਡੇ ਵੱਲੋਂ ਇਹਨਾਂ ਨੂੰ ਪੂਰਾ ਸੰਦੇਸ਼ ਦਿੱਤਾ ਗਿਆ ਵੀ ਅਸੀਂ ਹਾਈਵੇ ਜਾਮ ਕਰਾਂਗੇ ਮੇਰਾ ਨਾਮ ਕੁਲਜੀਤ ਸਿੰਘ ਆ ਜੀ ਤੇ ਅੱਜ ਧਰਨਾ ਦੇਣ ਦਾ ਜਿਹੜਾ ਮੁੱਖ ਕਾਰਨ ਹੋਇਆ ਸੀ ਕਿ ਸਾਡੇ ਇੱਥੇ ਕਿਸਾਨ ਦੇ ਪਹਿਲੇ ਠੇਕੇ ਤੇ ਲਈ ਹੋਈ ਸੀ ਉਹਦੇ ਵਿੱਚ ਕੀ ਜਿਹੜੀ ਇਹ ਦੂਸਰੀ ਪਾਰਟੀ ਸੀ ਇਥੇ ਆ ਉਹਨਾਂ ਨੇ ਰਾਤ 12 ਵਜੇ ਜਿਹੜੀ ਉਹ ਚੋਰੀ ਕਣਕ ਵੱਢਣ ਦੀ ਜਿਹੜੀ ਕੋਸ਼ਿਸ਼ ਕੀਤੀ ਸੀ ਤੇ ਉਹ ਚਲੋ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਉਹ ਜਿਹੜੀਆਂ ਉਹਨਾਂ ਦੇ ਜਿਹੜੇ ਜਿੰਨੀਆਂ ਕੰਬਾਈਨਾ ਜਾਂ ਜਿਹੜੇ ਟਰੈਕਟਰ ਸੀ ਉਹ ਫੜ ਕੇ ਅੰਦਰ ਲਾ ਲਏ ਤੇ ਉਹਦੇ ਵਿੱਚ ਕੀ ਹੈ ਕਿ ਹੁਣ ਅਜੇ ਤੱਕ 3 ਮਹੀਨੇ ਹੋ ਗਏ ਆ ਕੋਈ ਫੇਰ ਬੰਦੇ ਦੀ ਅਰੈਸਟ ਜਿਹੜੀ ਨਹੀਂ ਹੋਈ ਤੇ ਇਹ ਹੁਣ ਸਾਡੇ ਇੱਥੇ ਭਾਰਤੀ ਕਿਸਾਨ ਜੂਨੀਅਨ ਚਡੂਨੀ ਦੇ ਅਸੀਂ ਝੰਡੇ ਝੇਟ ਅੱਜ ਇੱਥੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਦੇ ਆ ਤੇ ਉਹਦਾ ਮੇਨ ਸਾਡਾ ਮਕਸਦ ਇਹ ਹੀ ਆ ਕਿ ਅਸੀਂ ਜਿਹੜੇ ਬੰਦੇ ਜਿਹੜੇ ਸਿੱਤੀ-ਵਿਸ਼ਤੀ ਅਰੈਸਟ ਕੀਤੇ ਜਾਣ ਕਿਉਂਕਿ ਇਹ ਅਜੇ ਵੀ ਪਿੰਡ ਵਿੱਚ ਖੁੱਲੇ ਆਮ ਫਿਰ ਰਹੇ ਆ ਇਹਨਾਂ ਤੋਂ ਜਿਹੜੇ ਬੰਦੇ ਨੇ ਠੇਕੇ ਤੇ ਪੈੜੀ ਲਈ ਆ ਉਹਨੂੰ ਅਜੇ ਵੀ ਉਹਨਾਂ ਤੋਂ ਖਤਰਾ ਆ ਪੂਰਾ ਕਿਉਂਕਿ ਉਹ ਖੁੱਲੇ ਆਮ ਫਿਰ ਪੰਚਾਇਤ ਦੀ ਪੈੜੀ ਠੇਕੇ ਉੱਤੇ ਲਈ ਹੈ ਨਹੀਂ ਹੱਲ ਹੁੰਦਾ ਤੇ ਅਸੀਂ ਇਹ ਜਿਹੜਾ ਆਪਣਾ ਸੰਘਰਸ਼ ਆ ਅੱਗੇ ਤੋਰਾਂਗੇ ਅਸੀਂ ਜੇ ਸਾਡਾ ਇੱਥੋਂ ਹੱਲ ਨਹੀਂ ਹੁੰਦਾ ਤੇ ਅਸੀਂ ਅੱਗੇ ਹਾਈ ਇਹ ਖਾਨ ਜਿੱਥੇ ਬੰਦੀ ਆਈ ਹੈ ਜੀ ਚੰਨੂਨੀ ਗਰੁੱਪ ਤੋਂ ਸਾਡੇ ਕੋਲ ਇਹਨਾਂ ਦਾ ਇੱਕ ਇਥੇ ਸਾਡੇ ਐਫਆਈਆ ਦਰਜ ਸੀ ਉਹਦੇ ਵਿੱਚ ਕਹਿੰਦੇ ਵੀ ਜਿਹੜੇ ਦੋਸ਼ੀ ਨੇ ਉਹਨਾਂ ਦੀ ਰੈਸਟ ਕੀਤੀ ਜਾਵੇ ਅਸੀਂ ਰੇਡਾਂ ਕਰ ਰਹੇ ਹਾਂ ਉਹ ਨਹੀਂ ਕਾਬੂ ਆ ਰਹੇ ਹੁਣ ਵੀ ਇਹਨਾਂ ਨੂੰ ਅਸੀਂ ਕਿਹਾ ਵੀ ਦੱਸੋ ਜੀ ਤੁਹਾਨੂੰ ਕੋਈ ਜਾਣਕਾਰੀ ਅਸੀਂ ਤਾਂ ਆਪਣੇ ਤੌਰ ਤੇ ਕਾਰਵਾਈ ਕਰ ਹੀ ਰਹੇ ਹਾਂ ਪਰ ਜੇ ਹੁਣ ਵੀ ਸਾਨੂੰ ਪਤਾ ਲੱਗਦਾ ਕੋਈ ਤੇ ਅਸੀਂ ਉੱਥੇ ਹੁਣ ਵੀ ਇਹਨਾਂ ਨਾਲ ਜਾਣ ਨੂੰ ਤਿਆਰ ਆ ਤੇ ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜ ਕੇ ਅੰਦਰ ਲਵਾਵਾਂਗੇ